ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਸਿੱਖੀ ਨਾਲ ਸੰਬੰਧਿਤ ਕੋਈ ਵੀ ਸ਼ਸਤਰ, ਜਿਵੇਂ ਕਿ ਖੰਡਾ, ਕਿਰਪਾਨ, ਕੜਾ, ਬਰਛਾ ਤੇ ਗੁਰਦੁਆਰਿਆਂ ਦੀ ਸਜਾਵਟ ਖਾਤਰ ਕੋਈ ਵੀ ਐਂਟੀਕ ਆਈਟਮ ਲੈਣਾ ਚਾਹੁੰਦੇ ਹੋ, ਤਾਂ ਸਾਨੂੰ ਅਸੀਂ ਲੈ ਕੇ ਆਏ ਹਾਂ ਜੀ ਤਲਵੰਡੀ ਸਾਬੋ ਦੇ ਤਖ਼ਤ ਸ਼੍ਰੀ ਦਮਦਮਾ ਸਾਹਿਬ ਦੇ ਨਾਲ ਮੇਨ ਡਿਉਢੀ ਨਾਲ ਪਹਿਲੀ ਦੁਕਾਨ Virasat Shastar Bhandar. ਜੀ ਹਾਂ, ਆਪਾਂ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ ਤੇ ਦੇਖਦੇ ਹਾਂ ਕਿ ਇੱਥੇ ਸਾਨੂੰ ਸਿੱਖੀ ਨਾਲ ਸੰਬੰਧਿਤ ਕੀ ਕੀ ਆਈਟਮਾਂ ਮਿਲਦੀਆਂ ਨੇ।
ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਤਨ ਸ਼ਸਤਰ ਸਜਾਓ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਦੱਸੋ ਸਾਡੇ ਦਰਸ਼ਕਾਂ ਨੂੰ ਤੁਸੀਂ ਅੱਜ ਕੀ ਕੁਝ ਆਪਣੇ ਕੋਲੇ ਸਮਾਨ ਮਿਲਦਾ ਇੱਥੇ?
ਆਪਣੇ ਕੋਲੇ ਜੀ ਸਿੱਖੀ ਨਾਲ ਸੰਬੰਧਿਤ ਸਾਰੇ ਸ਼ਸਤਰ, ਜਿਵੇਂ ਕਿਰਪਾਨ, ਕੜਾ, ਕੰਘਾ ਤੇ ਰੁਮਾਲਾ ਸਾਹਿਬ, ਸਾਰੇ ਸ਼ਸਤਰ ਆਪਣੇ ਕੋਲੇ ਮਿਲਦੇ ਆ ਜੀ। ਤੋਂ ਇਲਾਵਾ ਸਾਰੀ ਇਹ ਆਪਣੇ ਕੋਲ ਵੈਰਾਈਟੀ ਲੱਗੀ ਹੋਈ ਹੈ ਜੀ, ਤੁਸੀਂ ਆਪਣਾ ਦੇਖ ਸਕਦੇ ਹੋ। ਜਿਵੇਂ ਕੋਈ ਗੱਡੀ ਦੇ ਵਿੱਚ ਰੱਖਣ ਵਾਲੀ ਆਈਟਮ ਹੋ ਗਈ ਜੀ, ਨਿਸ਼ਾਨ ਸਾਹਿਬ ਹੋ ਗਏ ਜੀ, ਤੇ ਸ਼ੋਕੇਸ ਆਈਟਮ ਹੋ ਗਈ ਜੀ, ਅੰਟੀਕ ਆਈਟਮ ਹੋ ਗਈ ਜੀ। ਇਸ ਤੋਂ ਇਲਾਵਾ ਆਪਣੇ ਕੋਲੇ ਸਾਰੇ ਤੇਗਿਆਂ ਦੀ ਵੈਰਾਈਟੀ ਲੱਗੀ ਹੋਈ ਹੈ। ਸਰਬਲੋਹ ਦੇ ਭਾਂਡੇ ਹੈ ਜੀ ਉਹ ਆਪਣੇ ਕੋਲੇ। ਇਸ ਤਰ੍ਹਾਂ ਇਹਦੇ ਵਿੱਚ ਵੈਰਾਈਟੀ ਬਹੁਤ, ਬਾਟੇ, ਸਰਬਲੋਹ ਦੇ ਭਾਂਡੇ ਆ ਗਏ ਜੀ। ਇਸ ਤੋਂ ਇਲਾਵਾ ਆਪਣੇ ਕੋਲੇ ਚੌਰ ਸਾਹਿਬ ਆ ਗਏ ਜੀ। ਤੇ ਇਧਰ ਆ ਜਾਓ ਜੀ, ਆਪਣੇ ਕੋਲੇ ਦਸਤਾਰਾਂ ਜੀ ਪੱਕੇ ਰੰਗ ਦੀਆਂ, ਕੋਈ ਵੀ ਆਪਾਂ ਹਰ ਤਰ੍ਹਾਂ ਦੇ ਮਾਲਪੁਰੀ ਦੇ ਚੋਲੇ ਤੇ ਕੱਪੜਾ ਹੋ ਗਿਆ ਜੀ, ਦਸਤਾਰਾਂ ਦਾ ਕੱਪੜਾ ਹੋ ਗਿਆ ਜੀ, ਰੁਮਾਲਾ ਸਾਹਿਬ ਤੇ ਬਾਕੀ ਚੰਦੋਆ ਸਾਹਿਬ ਵਗੈਰਾ ਆਪਾਂ ਸਾਰੇ ਜੀ ਆਰਡਰ ਤੇ ਵੀ ਤਿਆਰ ਕਰਦੇ ਹਾਂ ਜੀ।
ਹਾਂਜੀ, ਜੇਕਰ ਤੁਸੀਂ ਸਿੱਖੀ ਨਾਲ ਰਿਲੇਟਡ ਕੋਈ ਵੀ ਸ਼ਸਤਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਨੇ, ਤੁਸੀਂ ਕਾਲ ਕਰਕੇ ਵੀ ਮੰਗਵਾ ਸਕਦੇ ਹੋ ਤੇ ਬਾਕੀ ਤੁਸੀਂ ਵਿਜ਼ਿਟ ਕਰ ਸਕਦੇ ਹੋ ਇੱਥੇ।
ਇਹਦਾ ਆਪਣਾ ਜਿਹੜਾ ਐਡਰੈਸ ਹੈ ਜੀ, ਇਹ ਤਖ਼ਤ ਸ਼੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ, ਮੇਨ ਡਿਉਢੀ ਦੇ ਬਿਲਕੁਲ ਨਾਲ ਵਾਲੀ ਦੁਕਾਨ ਹੈ ਜੀ ਆਪਣੀ।
ਚੱਲ ਹਥਿਆਰਾਂ।